ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਅੱਜ ਤੁਹਾਨੂੰ ਉਹਨਾਂ ਲੋਕਾਂ ਦੀ ਦਾਸਤਾਨ ਸੁਣਾਉਣ ਜਾ ਰਹੇ ਹਾਂ ਜਿਨ੍ਹਾਂ ਤੱਕ ਕੋਈ ਵੀ ਪਹੁੰਚ ਨਹੀਂ ਸਕਿਆ। ਇਹ ਗੱਲ ਹੈ ਉਹਨਾਂ ਲੋਕਾਂ ਦੀ ਜਿਹੜੇ ਬਾਰਡਰਾਂ ਤੇ ਜ਼ੀਰੋ ਲੈਵਲ ਤੇ ਬੈਠੇ ਹਨ, ਪੁਲ ਟੁੱਟ ਰਹੇ ਹਨ, ਰਸਤੇ ਬੰਦ ਹੋ ਜਾਂਦੇ ਹਨ। ਉਹਨਾਂ ਲੋਕਾਂ ਤੱਕ ਸਿਰਫ NDRF ਦੀਆਂ ਟੀਮਾਂ ਹੀ ਕਿਸ਼ਤੀਆਂ ਰਾਹੀਂ ਪਹੁੰਚ ਰਹੀਆਂ ਹਨ। ਜੀ ਹਾਂ, ਦੱਸ ਦਈਏ ਕਿ ਜਿਹੜੇ ਲੋਕ ਫੋਟੋਆਂ ਜਾਂ ਰੀਲਾਂ ਬਣਾਉਣ ਵਾਸਤੇ ਆਉਂਦੇ ਹਨ, ਉਹ ਹੜ੍ਹ ਪੀੜਤਾਂ ਤੋਂ ਦੂਰ ਹੀ ਰਹਿ ਜਾਂਦੇ ਹਨ। ਅੱਜ ਪਾਵਰਫੁਲ ਨਿਊਜ਼ ਚੈਨਲ ਦੀ ਟੀਮ ਨੂੰ ਇਹ ਜਾਣ ਕੇ ਬਹੁਤ ਦੁੱਖ ਹੋਇਆ ਕਿ ਜਿਨ੍ਹਾਂ ਲੋਕਾਂ ਤੱਕ ਰਾਸ਼ਨ ਜਾਂ ਹੋਰ ਕੋਈ ਸੁੱਖ ਸੁਵਿਧਾਵਾਂ ਪਹੁੰਚਣੀਆਂ ਚਾਹੀਦੀਆਂ ਹਨ, ਉਹਨਾਂ ਲੋਕਾਂ ਤੱਕ ਇਹ ਸਭ ਕੁਝ ਪਹੁੰਚ ਹੀ ਨਹੀਂ ਰਿਹਾ। ਸਹੀ ਮਾਇਨੇ ਵਿੱਚ ਜੋ ਲੋਕ ਹੜ੍ਹਾਂ ਦੀ ਚਪੇਟ ਵਿੱਚ ਆਏ ਹਨ, ਉਹ ਲੋਕ ਆਪਣੇ ਆਪਣੇ ਘਰਾਂ ਦੀਆਂ ਛੱਤਾਂ ਉੱਤੇ ਬੈਠ ਕੇ ਜਾਂ ਆਪਣੇ ਆਪਣੇ ਪਸ਼ੂਆਂ ਡੰਗਰਾਂ ਨੂੰ ਪਾਣੀ ਵਿੱਚ ਰੁੜਦਿਆਂ ਵੇਖ ਕੇ ਸਬਰ ਦਾ ਘੁੱਟ ਭਰ ਰਹੇ ਹਨ। ਸਾਰੇ ਪੰਜਾਬ ਦੇ ਸੋਸ਼ਲ ਵਰਕਰਾਂ ਤੇ ਸਮਾਜ ਸੇਵੀ ਸੰਸਥਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਵੀ ਤੁਸੀਂ ਅਨਾਜ ਜਾਂ ਹੋਰ ਵੀ ਸੁੱਖ ਸੁਵਿਧਾਵਾਂ ਹੜ੍ਹ ਪੀੜਤਾਂ ਵਾਸਤੇ ਭੇਜ ਰਹੇ ਹੋ, ਉਹ ਆਪਣੇ ਆਪ ਵੰਡਣ ਦੀ ਬਜਾਏ ਜਾਂ ਰੀਲ ਬਣਾਉਣ ਦੀ ਬਜਾਏ ਜੋ NDRF ਦੀਆਂ ਟੀਮਾਂ ਬਾਰਡਰ ਤੇ ਲੱਗੀਆਂ ਹੋਈਆਂ ਹਨ, ਉਹਨਾਂ ਨੂੰ ਇਹ ਸਾਰਾ ਸਮਾਨ ਸੌਂਪਿਆ ਜਾਵੇ ਅਤੇ ਹੜ੍ਹ ਪੀੜਤ ਲੋਕਾਂ ਨੂੰ ਪੁੱਛਿਆ ਜਾਵੇ ਕਿ ਉਹਨਾਂ ਨੂੰ ਹੋਰ ਕੀ ਕੀ ਚਾਹੀਦਾ ਹੈ ਅਤੇ ਉਹ ਸਾਰਾ ਸਮਾਨ ਉਹਨਾਂ ਤੱਕ ਮੁਹੱਈਆ ਕਰਵਾਇਆ ਜਾਵੇ। ਦੇਖਦੇ ਹਾਂ ਪੂਰੀ ਰਿਪੋਰਟ।
ਅਸੀਂ ਸਰ ਮੁਕਤਸਰ ਤੋਂ ਆਏ ਹੈਗੇ, ਵੱਖ-ਵੱਖ ਪਿੰਡਾਂ ਤੋਂ। ਫਾਜ਼ਿਲਕਾ ਤੋਂ ਵੀ ਮੈਡਮ ਆਏ ਹੈਗੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਤੇ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਜਿਹੜੀਆਂ ਸਾਡੀਆਂ ਬੱਚੀਆਂ ਪੜ੍ਹਦੀਆਂ ਹੈਗੀਆਂ, ਉਹ ਆਈਆਂ ਹੈਗੀਆਂ। ਅਸੀਂ ਇਹ ਵੱਖ-ਵੱਖ ਜਥੇਬੰਦੀਆਂ ਵੱਲੋਂ ਆਏ ਜਿਹੜਾ ਅਸੀਂ ਇੱਥੇ ਆ ਰਹੇ ਹਾਂ। ਪਿਛਲੇ ਦਿਨਾਂ ਤੋਂ ਲਗਾਤਾਰ ਜਦੋਂ ਤੋਂ ਹੜ੍ਹ ਆ ਰਿਹਾ ਹੈਗਾ, ਪੰਜਾਬ ਵੱਲ ਨੂੰ ਪਾਣੀ ਆ ਰਿਹਾ ਹੈਗਾ, ਮੀਂਹ ਦੀ ਮਾਰ ਹੇਠ ਜਾਂ ਹੜ੍ਹ ਦੀ ਮਾਰ ਹੇਠ ਜਿੰਨੇ ਪਿੰਡ ਆਏ ਹੋਏ ਹੈਗੇ ਹੈਗੇ, ਉਹਨਾਂ ਪਿੰਡਾਂ ਵਿੱਚ ਜਿਹੜਾ ਲਗਾਤਾਰ ਜਥੇਬੰਦੀਆਂ ਵੱਲੋਂ ਜਿਹੜਾ ਰਾਸ਼ਨ ਮੁਹੱਈਆ ਕਰਵਾਇਆ ਜਾ ਰਿਹਾ ਹੈਗਾ। ਪਰ ਉਹਦੇ ਵਿੱਚ ਇੱਕ ਚੀਜ਼ ਹੈ ਜਿਹੜੀ ਹਾਸ਼ੀਏ 'ਤੇ ਹੈਗੀ, ਕਿਉਂਕਿ ਔਰਤਾਂ ਨੂੰ ਉੱਦਾਂ ਵੀ ਹਾਸ਼ੀਏ 'ਤੇ ਧੱਕਿਆ ਜਾ ਰਿਹਾ ਹੈਗਾ। ਜਦੋਂ ਵੀ ਕੋਈ ਵੀ ਮਾਰ ਪੈਂਦੀ ਹੈਗੀ, ਉਹ ਔਰਤਾਂ 'ਤੇ ਪੈਂਦੀ ਹੈਗੀ ਅਤੇ ਔਰਤਾਂ ਨੂੰ ਵੱਧ ਮੁਸੀਬਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਅਤੇ ਇਸ ਦੇ ਵਿੱਚ ਵੀ ਜਿਹੜਾ ਔਰਤਾਂ ਨੂੰ ਜਿਹੜੀਆਂ ਵੱਖਰੀਆਂ ਬਿਮਾਰੀਆਂ ਲੱਗਣੀਆਂ ਨੇਗੀਆਂ, ਕਿਉਂਕਿ ਔਰਤਾਂ ਦੇ ਜਿਹੜੇ ਪਾਰਟ ਨੇ ਉਹ ਸੈਂਸਟਿਵ ਹੁੰਦੇ ਨੇਗੇ। ਜਿੱਦਾਂ ਔਰਤਾਂ ਨੂੰ ਮਹਾਂਮਾਰੀ ਦੀ ਸਮੱਸਿਆ ਇਹ ਕੁਦਰਤੀ ਹੈਗੀ, ਉਹਦੇ ਲਈ ਕਿਸੇ ਵੀ ਜਥੇਬੰਦੀ ਵੱਲੋਂ ਜਾਂ ਧਿਆਨ ਨਹੀਂ ਦਿੱਤਾ ਜਾ ਰਿਹਾ ਜਾਂ ਸਰਕਾਰਾਂ ਵੱਲੋਂ, ਪ੍ਰਸ਼ਾਸਨ ਤਾਂ ਪੱਲੇ ਹੀ ਚੱਕਿਆ ਫਿਰਦਾ ਗਾ ਆਪਦਾ ਬਿਲਕੁਲ ਹੀ। ਅਤੇ ਇਸ ਤਰ੍ਹਾਂ ਅਸੀਂ ਔਰਤਾਂ ਦੀ ਜਿਹੜੀ ਅਸੀਂ ਉਹਨਾਂ ਦੀ ਇਸ ਚੀਜ਼ ਨੂੰ ਧਿਆਨ 'ਚ ਰੱਖਦੇ, ਬਿਮਾਰੀਆਂ ਨੂੰ ਧਿਆਨ 'ਚ ਰੱਖਦੇ, ਜਿਹੜੀ ਮਹਾਂਮਾਰੀ ਹੈਗੀ ਕੁਦਰਤੀ ਆ, ਉਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਸ ਪਿੰਡ ਦੇ ਵਿੱਚ ਆ ਜਿਹੜਾ ਅਸੀਂ ਸੈਂਟਰੀ ਪੈਡ ਵੰਡੇ ਹੈਗੇ ਅਤੇ ਲਗਭਗ ਪੂਰੇ ਪਿੰਡ।
ਕਿਹੜਾ ਪਿੰਡ ਹੈ ਇਹ?
ਇਹ ਮਹਾਰ ਜਸਮੇਲਪੁਰ, ਮਹਾਰ ਸੋਨਾ, ਇਹ ਪਿੰਡਾਂ ਦੇ ਵਿੱਚ ਅਸੀਂ ਜਿਹੜੇ ਸੈਨਟਰੀ ਪੈਡ ਵੰਡੇ ਹੈਗੇ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜਾ ਅਸੀਂ ਇਹ ਜਿਹੜੀ ਇਸ ਮੁਹਿੰਮ ਨੂੰ ਹੈਗਾ ਹੋਰ ਅੱਗੇ ਲੈ ਕੇ ਜਾਵਾਂਗੇ।
ਮੇਰਾ ਨਾਮ ਸੁਖਪ੍ਰੀਤ ਕੌਰ ਆ, ਸੂਬਾ ਆਗੂ ਪੰਜਾਬ ਸਟੂਡੈਂਟ ਯੂਨੀਅਨ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਅੱਜ ਅਸੀਂ ਪਿੰਡ ਮਹਾਰ ਸੋਨਾ ਤੇ ਮਹਾਰ ਜਮਸ਼ੇਦਪੁਰ ਦੇ ਵਿੱਚ ਅਸੀਂ ਅੱਜ ਸੈਂਟਰੀ ਪੈਡ ਵੰਡੇ ਹੈਗੇ ਔਰਤਾਂ ਨੂੰ, ਕਿਉਂਕਿ ਤੁਸੀਂ ਦੇਖੋ ਕਿ ਲਗਾਤਾਰ ਪੰਜਾਬ ਦੇ ਜਿਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਆ, ਪੰਜਾਬ ਅੱਜ ਸਭ ਤੋਂ ਵੱਧ ਪੰਜਾਬ ਜਿਹੜਾ ਹੜ੍ਹਾਂ ਦੀ ਮਾਰ ਹੇਠ ਆ, ਕੋਈ ਵੀ ਸੂਬਾ ਵੀ ਮਦਦ ਕਰਨ ਲਈ ਤਿਆਰ ਨਹੀਂ ਹੈਗਾ, ਜਦ ਕਿ ਪੰਜਾਬ ਹਰ ਇੱਕ ਸੂਬੇ ਦੀ ਮਦਦ ਕਰਨ ਲਈ ਪਹਿਲੇ ਨੰਬਰ 'ਤੇ ਰਹਿੰਦਾ ਹੈਗਾ। ਅਤੇ ਉਹਦੇ ਵਿੱਚ ਹੀ ਸਾਡੇ ਪੰਜਾਬ ਦੀਆਂ ਔਰਤਾਂ ਵੀ ਮੁਸੀਬਤਾਂ ਦਾ ਸਾਹਮਣਾ ਕਰ ਰਹੀਆਂ ਨੇ, ਕਿਉਂਕਿ ਲਗਾਤਾਰ ਇੱਕ ਕੁਦਰਤੀ ਜਿਹੜੀ ਉਹਨਾਂ ਨੂੰ ਜਿਹੜੀ ਸਮੱਸਿਆ ਹੁੰਦੀ ਉਹ ਜਿਹੜੀ ਇੱਕ ਮਾਹਵਾਰੀ ਦੀ ਆ, ਉਹ ਲਗਾਤਾਰ ਉਹਨਾਂ ਦਾ ਸਾਹਮਣਾ ਕਰ ਰਹੀਆਂ ਨੇ ਔਰਤਾਂ ਇਸ ਏਰੀਏ ਦੇ ਵਿੱਚ। ਔਰ ਅੱਜ ਅਸੀਂ ਇਸ ਸਮੱਸਿਆ ਨੂੰ ਮੁੱਖ ਰੱਖਦੇ ਹੋਏ ਅਸੀਂ ਉਹਨਾਂ ਔਰਤਾਂ ਦੀ ਮਦਦ ਲਈ ਆਏ ਹਾਂ। ਉਹ 'ਚ ਪੰਜਾਬ ਸਟੂਡੈਂਟ ਯੂਨੀਅਨ, ਕਿਰਤੀ ਕਿਸਾਨ ਯੂਨੀਅਨ ਅਤੇ ਨੌਜਵਾਨ ਭਾਰਤ ਸਭਾ ਵੱਲੋਂ ਅਸੀਂ ਅੱਜ ਪਿੰਡ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਉਹਨਾਂ ਔਰਤਾਂ ਦੀ ਮਦਦ ਲਈ ਨਿੱਤਰੇ ਹੈਗੇ ਹਾਂ।
ਮੈਂ ਪ੍ਰਿੰਸੀਪਲ, ਵਾਈਸ ਪ੍ਰਿੰਸੀਪਲ, ਸਕੂਲ ਦਾ ਸਾਰਾ ਸਟਾਫ, ਸਾਡੇ ਚੇਅਰਮੈਨ ਜਿਹੜੇ ਰਮਨ ਵਾਟਸ ਜੀ ਨੇ, ਉਹਨਾਂ ਦੀ ਇਜਾਜ਼ਤ ਦੇ ਨਾਲ ਅਸੀਂ ਪਿੰਡ-ਪਿੰਡ ਜਾ ਕੇ ਜਿਹੜੇ ਸਾਡੇ ਹੜ੍ਹ ਪੀੜਤਾਂ ਨਾਲ ਗ੍ਰਸਤ ਹੈਗੇ ਨੇ ਸਾਡੇ ਭਾਈ ਬਹਿਨ, ਅਸੀਂ ਉਹਨਾਂ ਦੀ ਸਹਾਇਤਾ ਕਰਨ ਵਾਸਤੇ ਆਏ ਹਾਂ, ਤਾਂ ਕਿ ਉਹਨਾਂ ਨੂੰ ਇਹ ਮਹਿਸੂਸ ਨਾ ਹੋਵੇ ਕਿ ਮੁਸ਼ਕਿਲ ਟਾਈਮ ਸਾਡੀ ਕੋਈ ਸਹਾਇਤਾ ਨਹੀਂ ਕਰ ਰਿਹਾ। ਕੱਲ
ਕਿਹੜੀ ਕਿਹੜੀ ਚੀਜ਼ ਹੈ ਜਿਹੜੀ ਅੱਜ ਤੁਹਾਨੂੰ ਇਹਨਾਂ ਨੂੰ ਮੁਹੱਈਆ ਕਰਾ ਰਹੇ ਹੋ?
ਅਸੀਂ ਸਾਬੂਆਨਾ ਪਿੰਡ 'ਚ ਗਏ ਸੀਗੇ, ਕੱਲ ਅਸੀਂ ਡੀਜ਼ਲ ਉਹਨਾਂ ਨੂੰ ਦਿੱਤਾ, ਨਾਲ ਅਸੀਂ ਇੱਕ ਟਰਾਲੀ ਜਿਹੜੀ ਹੈਗੀ ਹੈ ਉਹ ਹਰੇ ਚਾਰੇ ਦੀ ਦਿੱਤੀ। ਅੱਜ ਅਸੀਂ ਖਾਣ ਪੀਣ ਦਾ ਸਮਾਨ ਲੈ ਕੇ ਆਏ ਹਾਂ। ਅਸੀਂ ਅੱਜ ਸਿੱਖਿਅਕ ਦਿਵਸ ਜਿਹੜਾ ਹੈਗਾ ਉਹ ਅਸੀਂ ਮਨਾ ਰਹੇ ਹਾਂ ਕਿ ਸਿੱਖਿਆ ਦਾ ਮਤਲਬ ਕੱਲਾ ਸਕੂਲ 'ਚ ਪੜ੍ਹਾਉਣਾ ਨਹੀਂ ਹੈਗਾ, ਬਲਕਿ ਸਿੱਖਿਆ ਦਾ ਮਤਲਬ ਜਦੋਂ ਵੀ ਸਮਾਜ ਵਿੱਚ ਕੋਈ ਵੀ ਮੁਸ਼ਕਿਲ ਆਵੇ ਤੇ ਇੱਕ ਦੂਜੇ ਦੀ ਸਹਾਇਤਾ ਕਰਨਾ ਹੈ। ਨਹੀਂ ਨਹੀਂ, ਨੁਕਸਾਨ ਆਧੇ ਤੋਂ ਉੱਪਰ ਮਾਨਵਤਾ ਇਹ ਹੈਗੀ ਹੈ ਕਿ ਆਧੇ ਤੋਂ ਉੱਪਰ ਅਸੀਂ ਸਮਾਜ ਦਾ ਸੋਚੀਏ। ਇਹ ਸਾਡੇ।
नमस्कार, मैं सीमा शर्मा आत्मवल्लभ पब्लिक स्कूल से आज ये संदेश लेने आए कि घर घर से हमारी अपील है कि गांवों में आकर बाढ़ पीड़ित लोगों की सहायता ज़्यादा से ज़्यादा करें, क्योंकि आज दुख की घड़ी में सब एक होंगे तो ये पहल की जाएगी।
ਤੇ ਬਣਾਵਣ ਤਾਂ ਅਸੀਂ ਉੱਚੀ ਜਗ੍ਹਾ ਤੇ ਬਈਏ, ਨਾ ਪਿਛਾਂ ਜਗ੍ਹਾ ਦਿੰਦੇ ਨਾ ਕੁਛ। ਜਦੋਂ ਹੀ ਪਾਣੀ ਆਉਂਦਾ ਹੀ ਉਹ ਮੁਸੀਬਤ ਹਰ ਵਾਰੀ ਹੁੰਦੀਆਂ ਨੇ। ਕਦੇ ਰੋਲਾ
ਤੇ ਹੁਣ ਤੁਸੀਂ ਟਾਈਮ ਪਾਸ ਕਿਵੇਂ ਹੋ ਰਿਹਾ? ਨਿੱਕੇ ਨਿੱਕੇ ਬੱਚੇ ਵਿਚਾਰੇ ਤੁਹਾਡੇ ਇੱਥੇ ਬੈਠੇ ਆ ਤੇ ਘਰ 'ਚ ਤਾਂ ਪਾਣੀ ਵੜਿਆ ਪਿਆ ਸਾਰੇ।
ਘਰ ਤਾਂ ਪਾਣੀ ਹੈ, ਬਸ ਇਹ ਟਾਈਮ ਪਾਸ ਕੀਤੀ ਜਾਂਦੇ। ਨਹੀਂ, ਸਾਡੇ ਨੂੰ ਤਾਂ ਕੋਈ ਨਹੀਂ, ਬਸ ਸਕੂਲਾਂ ਅਸੀਂ ਹੁਣ ਭੇਜਣ ਸਾਨੂੰ, ਉੱਥੇ ਰਾਸ਼ਨ ਦੇਵਣ, ਖਾਣ ਪੀਣ ਨੂੰ ਦੇਣ। ਸਾਡੇ ਮੱਝਾਂ ਮੁੱਝਾਂ, ਅਸੀਂ ਕਿੱਥੇ ਐਵੇਂ ਗੁਜ਼ਾਰਾ ਹੋਵੇਗਾ ਸਾਡਾ? ਨਾ ਕੋਈ ਸਾਡੇ ਕੋਲ ਪੱਠੇ, ਨਾ ਇੱਥੇ ਲਿਆਂਦੇ ਨੇ, ਚਾਰਾ ਚੂਰਾ ਪਾਈ ਜਾਂਦੇ ਆ ਤੇ ਲੰਗਰ ਲੂੰਗਰ।
ਰਾਸ਼ਨ ਚਾਰਾ ਤੁਹਾਡੇ ਕੋਲੇ ਆਈ ਜਾਂਦਾ, ਲੰਗਰ ਆਈ ਜਾਂਦਾ, ਪਰ ਕਿਹੜੀ ਚੀਜ਼ ਦੀ ਜ਼ਰੂਰਤ ਹੈ ਜਿਹੜੀ ਤੁਹਾਡੇ ਕੋਲੇ ਨਹੀਂ ਪਹੁੰਚ ਰਹੀ ਜੀ?
ਚੀਜ਼ਾਂ ਤਾਂ ਸਾਰੇ ਬਸ ਸਾਰਾ ਕੁਛ ਹੀ ਆਂਦਾ ਪਿਆ।
ਬਸ ਅਸੀਂ ਤਾਂ ਫਿਰ ਵੀ ਕਹਿੰਦੇ ਚੱਲ ਜਿਹੜਾ ਹਾਲਾਤ ਹੋ ਗਿਆ ਹੋਗਾ, ਗਾਂਹ ਦੀ ਬਾਰੇ ਸੋਚਣ, ਸਾਡੇ ਕਮਰਿਆਂ ਵੇਖਣ। ਕਹਿੰਦੇ ਨੇ ਸਰਪੰਚ ਕਹਿੰਦੇ ਨੇ ਇਹਨਾਂ ਦੀ ਤਾਂ ਪੈਲੀ ਹੈ, ਕੀ ਕਿੱਲੇ ਕਿੱਲੇ ਨਾਲ ਬਣਦਾ ਜਿਹੜਾ ਇੰਨਾ ਤੂਫਾਨ ਹੋਇਆ ਖਲਾ। ਅੱਜ ਅਸੀਂ ਕਿੱਥੇ ਬੱਚਿਆਂ ਨੂੰ ਲੈ ਕੇ ਜਾਈਏ, ਹੈਂ?
ਯਾਨੀ ਕਿ ਇਹ ਤਾਂ
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰੇ ਨਗਰ ਖੇੜੇ ਨੂੰ ਅੱਜ ਪੰਜਾਬ ਦੇ ਬਹੁਤ ਬੱਤਰ ਹਾਲ ਹੋਏ ਪਏ ਆ। ਸਾਨੂੰ ਦੇਖ ਦੇਖ ਕੇ ਅੱਖਾਂ ਦਾ ਪਾਣੀ ਨਹੀਂ ਸੁੱਕਦਾ, ਦੇਖ ਦੇਖ ਕੇ। ਇੰਨਾ ਹੀ ਜਜਮਾਨਾਂ ਤੋਂ ਖਾਣਾ, ਇੰਨਾ ਤੋਂ ਹੀ ਕਮਾਉਣਾ, ਅੱਜ ਉਹ ਜਜਮਾਨ ਬਹੁਤ ਜ਼ਿਆਦਾ ਪਰੇਸ਼ਾਨ ਨੇ। ਦੇਖੋ ਪਾਣੀ ਦਾ ਕੈਸਾ ਤੌਰ ਹੋਇਆ ਪਿਆ। ਹਾਂ, ਇਸ ਲਈ ਆ ਰਹੇ ਹਾਂ ਜੀ ਕਿਉਂਕਿ ਉਹਨਾਂ ਦੀ ਸੁੱਖ ਮੰਗਦੇ ਆ ਨਾ ਜਜਮਾਨਾਂ ਦੀ, ਕਿਉਂਕਿ ਅੱਜ ਜਜਮਾਨ ਨਹੀਂ ਸਹੀ, ਅੱਜ ਸਾਡੇ ਦਿਲ ਤੇ ਸਾਨੂੰ ਪਤਾ ਕਿੰਨਾ ਕਾ ਤਕਲੀਫ ਹੈ। ਅਸੀਂ ਕੁਝ ਕਹਿ ਨਹੀਂ ਸਕਦੇ ਕਿਉਂਕਿ ਅਸੀਂ ਖੁਸ਼ੀਆਂ 'ਚ ਜਾਂਦੇ ਹਾਂ। ਅੱਜ ਆਹ ਕੁਛ ਦੇਖ ਕੇ ਸਾਨੂੰ ਬਸ ਅੱਖਾਂ ਦਾ ਪਾਣੀ ਨਹੀਂ ਰੁਕ ਰਿਹਾ, ਕਿਉਂਕਿ ਇੰਨਾ ਹੀ ਜਜਮਾਨਾਂ ਘਰੇ ਖਾਣਾ ਕਮਾਉਣਾ, ਅੱਜ ਉਹ ਜਜਮਾਨ ਦੇਖੋ ਕਿਵੇਂ ਹੋਏ ਪਏ, ਕਿਉਂਕਿ ਉਹੀ ਸਾਡਾ ਢਿੱਡ ਭਰਦੇ ਨੇ। ਠੀਕ ਹੈ, ਅਸੀਂ ਬਹੁਤ ਪਰੇਸ਼ਾਨ ਆ ਦੇਖ ਦੇਖ, ਕਿਉਂਕਿ ਮੇਰੇ ਕੋਲ ਕੋਈ ਲਫ਼ਜ਼ ਹੀ ਨਹੀਂ ਕਹਿਣ ਵਾਸਤੇ ਕਿ ਕੁਝ ਕਹਿ ਪਾਵਾਂ ਮੈਂ।
ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਹਿਲਾਂ ਸਤਿ ਸ਼੍ਰੀ ਅਕਾਲ, ਸਾਰੇ ਮੇਰੇ ਦੇਸ਼ ਵਾਸੀਆਂ ਨੂੰ। ਅਸੀਂ ਜੋ ਚੀਜ਼ ਲੈ ਕੇ ਆਏ ਹਾਂ, ਸੁੱਕਾ ਰਾਸ਼ਨ ਲੈ ਕੇ ਆਏ ਹਾਂ ਅਸੀਂ। ਕੋਈ ਵੀ ਜਿਵੇਂ ਉੱਥੇ ਸਾਨੂੰ ਸੂਚਨਾ ਮਿਲੀ ਸੀ ਵੀ ਇੱਥੇ ਜੋ ਕੀ ਨਾਮ ਹੈ ਪ੍ਰਸਾਦਾ ਵਗੈਰਾ, ਦਾਲਾਂ ਵਗੈਰਾ ਬਹੁਤ ਪਹੁੰਚ ਚੁੱਕਿਆ।
ਹਾਂਜੀ।
ਅਸੀਂ ਘਰ ਦਾ ਸੁੱਕਾ ਰਾਸ਼ਨ ਵੰਡਿਆ ਤੇ ਸਾਡਾ ਰਾਸ਼ਨ ਉੱਥੇ ਸਪਲਾਈ ਹੋ ਚੁੱਕਿਆ। ਅਸੀਂ ਤਾਂ ਹੁਣ ਇਹੀ ਦੁਆ ਕਰਦੇ ਉਸ ਵਾਹਿਗੁਰੂ ਅਕਾਲ ਪੁਰਖ ਅੱਗੇ ਵੀ ਪਰਮਾਤਮਾ ਤੁਹਾਡੇ ਭਾਣੇ ਹੈ, ਪਰਮਾਤਮਾ ਕਰੇ ਸਾਰਾ ਜੋ ਵੀ ਇੰਨੀ ਦੇਸ਼ ਤੇ ਇਹ ਆਈ ਹੈ।
ਹਾਂਜੀ।
ਅਸੀਂ ਤਾਂ ਦੁਆ ਕਰਦੇ ਵੀ ਪਰਮਾਤਮਾ ਕਰੇ ਜਲਦੀ ਤੋਂ ਜਲਦੀ ਸਹੀ ਹੋ ਜੇ।
ਲੱਭ ਗਿਆ।
ਅਸੀਂ ਸਿਰਫ ਦੁਆ ਦੇ ਪਾਤਰ ਆ, ਖੁਸ਼ੀ ਦੇ ਪਾਤਰ ਆ ਤੇ ਅੱਜ ਸਾਨੂੰ ਕੁਝ ਨਹੀਂ ਅੱਛਾ ਲੱਗ ਰਿਹਾ, ਕਿਉਂਕਿ ਅਸੀਂ ਇਹਨਾਂ ਦੇ ਘਰਾਂ ਦੇ ਵਿੱਚੋਂ ਆਪਦੀ ਮਰਜ਼ੀ ਨਾਲ ਜੋ ਮਰਜ਼ੀ ਅਸੀਂ ਲੈ ਆਉਂਦੇ। ਇਹਨਾਂ ਨੇ ਸਾਨੂੰ ਕਦੇ ਮਨਾ ਨਹੀਂ ਕੀਤਾ। ਅਸੀਂ ਕਣਕ ਮੌਕੇ ਵੀ ਜਾਂਦੇ ਹਾਂ, ਸਾਨੂੰ ਕਣਕ ਦੇ ਗੱਟੇ ਵੀ ਦਿੰਦੇ ਆ। ਅਸੀਂ ਹਾੜੀ ਸਾਉਣੀ ਜਾਂਦੇ ਰਹਿੰਦੇ, ਜੋ ਅਸੀਂ ਮੰਗਦੇ ਹਾਂ ਸਾਨੂੰ ਦਿੰਦੇ ਆ ਜੀ।
ਹਾਂਜੀ।
ਅਸੀਂ ਜਿੰਨੇ ਜੋਗੇ ਅਸੀਂ ਖੜਾਂਗੇ, ਨਾਲ ਖੜਾਂਗੇ, ਖੜਦੇ ਰਵਾਂਗੇ, ਖੜੇ ਆ।
ਹਾਂਜੀ।
ਤੇ ਅਸੀਂ ਤਾਂ ਇਹ ਦੁਆ ਕਰਦੇ ਆ ਵੀ ਜਦੋਂ ਵੀ ਕਿਸੇ ਸਾਰੇ ਚਾਰ ਉੱਤਰ ਪਰ ਪੁੱਛ ਕੁੱਥ ਵੀ ਕੁਛ ਵੀ ਪੈਂਦੀ ਹੈ, ਤਕਲੀਫ ਪੈਂਦੀ ਹੈ, ਤਾਂ ਹਮੇਸ਼ਾ ਪੰਜਾਬ ਹੀ ਖੜਦਾ। ਅਸੀਂ ਇਹੀ ਕਹਿੰਦੇ ਆ ਵੀ ਪੰਜਾਬ ਹੀ ਖੜਦਾ ਤੇ ਪੰਜਾਬ ਹੀ ਖੜਦਾ ਰਹੂਗਾ।
ਹਾਂਜੀ। ਜੀ ਅਸੀਂ ਉਹ ਸਤਿਗੁਰ ਮਹਾਰਾਜ ਅੱਗੇ ਹੀ ਅਰਦਾਸ ਕਰ ਰਹੇ ਹਾਂ ਝੋਲੀ ਕਰਕੇ ਕਿ ਪਰਮਾਤਮਾ ਜਲਦੀ ਸੀ ਵੀ ਇਹ ਪਾਣੀ ਨੂੰ ਰੋਕਿਆ ਜਾਵੇ। ਪਰਮਾਤਮਾ ਜੀ ਕਿਰਪਾ ਕਰੋ ਸਾਰਿਆਂ ਤੇ। ਠੀਕ ਹੈ, ਅਸੀਂ ਤਾਂ ਹੱਥ ਜੋੜ ਕੇ ਤੇ ਝੋਲੀ ਕਰਕੇ ਹੀ ਪ੍ਰਾਰਥਨਾ ਕਰਾਂਗੇ ਉੱਠ ਕੇ ਵੀ ਮਾਲਕ ਜਲਦੀ ਤੋਂ ਜਲਦੀ ਮੇਰੇ ਜਜਮਾਨਾਂ ਨੂੰ ਇਹ ਪਾਣੀ ਤੋਂ ਮੁਕਤ ਕਰੇ ਤੇ ਮੇਰਾ ਫਿਰ ਤੋਂ ਵਸਦਾ ਨਗਰ ਖੇੜਾ ਹੋਵੇ। ਬਸ ਇਹੀ ਅਰਦਾਸ ਹੈ ਸਾਡੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।